ਲੁਧਿਆਣਾ ਦਿਹਾਤੀ ਦੇ ਥਾਣਾ ਮੁੱਲਾਂਪੁਰ ਦਾਖਾ ਵਿਖੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸੁਮਿਤ ਕੁਮਾਰ ਸਨ of Surinder Kumar, ਜੋ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ, ਇਹ ਸ਼ਖਸ ਵੱਖ-ਵੱਖ ਬੈਂਕਾਂ ਦੇ ATM ਮਸ਼ੀਨਾਂ ਤੇ ਭੋਲੇ ਭਾਲੇ ਲੋਕਾਂ ਨਾਲ ਉਹਨਾਂ ਦਾ ATM card ਬਦਲ ਕੇ ਉਹਨਾਂ ਨੂੰ ਠੱਗੀ ਮਾਰ ਰਿਹਾ ਹੈ। ਜਿਸ ਤੋਂ ਬਾਅਦ ਸਾਡੇ SHO ਦਾਖਾ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਬੜੀ ਹੀ ਮਿਹਨਤ ਦੇ ਨਾਲ ਇਸ ਸ਼ਖਸ ਨੂੰ ਕਾਬੂ ਕੀਤਾ ਗਿਆ। ਇਸ ਕੋਲੋਂ ਸਾਨੂੰ ਵੱਖਰੇ ਵੱਖਰੇ 17 ਬੈਂਕਾਂ ਦੇ 79 ਦੇ ਕਰੀਬ ATM card ਬਰਾਮਦ ਹੋਏ ਹਨ। ਇਸ ਤੋਂ ਇਲਾਵਾ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਪਤਾ ਲੱਗਾ ਕਿ ਜੋ ਇਸ ਦਾ ਮੋਡਸ ਆਪਰੈਂਡੀ ਹੈ, ਉਸ ਮੁਤਾਬਕ ਇਹ ਆਪਣੇ ਸਿਰ ਦੇ ਉੱਪਰ ਪੱਗ ਬੰਨ੍ਹ ਕੇ ਆਪਣੇ ਆਪ ਨੂੰ ਚੰਗਾ ਸ਼ਖਸ ਦਿਖਾਉਂਦਾ ਵਾ। ਉਸ ਤੋਂ ਬਾਅਦ ਇਹ ATM ਮਸ਼ੀਨਾਂ ਦੇ ਬਾਹਰ ਜਾਂਦਾ ਵਾ, ਜਿੱਥੇ ਵੀ ਅਗਰ ਕੋਈ ਬਜ਼ੁਰਗ ਜਾਂ ਕੋਈ ਜਨਾਨੀ ਜਿਸ ਨੂੰ ATM card ਚਲਾਉਣਾ ਨਹੀਂ ਆਉਂਦਾ, ਉਸ ਨੂੰ ਜਾ ਕੇ ਕਹਿੰਦਾ ਕਿ ਮੈਂ ਤੁਹਾਡੀ ਕਿਵੇਂ ਹੈਲਪ ਕਰ ਸਕਦਾ ਹਾਂ। ਇਹ ਉਹਨਾਂ ਤੋਂ ATM card ਬਦਲੇ ਆਪਣਾ ATM card ਹੋਰ ਕਿਸੇ ਬੈਂਕ ਨਾਲ ਬਦਲ ਦਿੰਦਾ ਸੀਗਾ। ਫਿਰ ਜਦੋਂ ਉਹ ਬਦਲਿਆ ਹੋਇਆ ATM card ਲਗਾ ਕੇ ਆਪਣਾ ਪਿੰਨ ਭਰਦੇ ਸੀ ਤਾਂ ਇਹ ਚੋਰੀ ਛੁਪੇ ਉਸਦਾ ਪੇਟੀਐਮ ਦਾ ਪਿੰਨ ਵੀ ਪੜ੍ਹ ਲੈਂਦਾ ਸੀ। ਜਿਸ ਤੋਂ ਬਾਅਦ ਜਦੋਂ ਉਹ ਸ਼ਖਸ, ਕਿਉਂਕਿ ਉਸਦੇ ਪੈਸੇ ਨਹੀਂ ਨਿਕਲਦੇ ਸਨ, ਕਿਉਂਕਿ ATM ਉਸਦਾ ਬਦਲ ਚੁੱਕਾ ਸੀ, ਇਹ ਬਾਅਦ ਵਿੱਚ ਕਿਸੇ ਹੋਰ ATM ਤੇ ਜਾਂਦਾ ਸੀ ਤੇ ਬਦਲੇ ਹੋਏ ATM ਨਾਲ ਜੋ ਚੁਰਾਇਆ ਹੋਇਆ ਪਿੰਨ ਕਾਰਡ ਹੈ, ਉਸ ਦੇ ਨਾਲ ਲੋਕਾਂ ਦੇ ਲੱਖਾਂ ਰੁਪਏ ਕਢਵਾ ਕੇ ਉਹਨਾਂ ਨੂੰ ਠੱਗੀ ਮਾਰ ਰਿਹਾ ਸੀ। ਜਦੋਂ ਇਸ ਦੀ ਪੁੱਛਗਿੱਛ ਤਾਂ ਸਾਨੂੰ ਪਤਾ ਲੱਗਾ ਕਿ ਇਸ ਦੇ ਖਿਲਾਫ ਪਹਿਲਾਂ ਵੀ ਇਸ ਦੇ ਪੰਜ ਮੁਕੱਦਮੇ, ਜੋ ਕਿ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਕਿ ਲੁਧਿਆਣਾ ਕਮਿਸ਼ਨਰੇਟ, ਖੰਨਾ, ਫਤਿਹਗੜ੍ਹ ਸਾਹਿਬ, ਸੰਗਰੂਰ, ਜਗਰਾਉਂ ਵਿਖੇ ਇਸ ਦੇ ਖਿਲਾਫ ਇਸੇ ਤਰੀਕੇ ਦੇ ਕਾਫੀ ਮੁਕੱਦਮੇ ਦਰਜ ਹੈ। ਸੋ ਇਹ ਸਾਨੂੰ ਕਾਫੀ ਟਾਈਮ ਤੋਂ ਭਾਲ ਵਿੱਚ ਸੀ, ਜਿਵੇਂ ਸਾਡੇ ਕੋਲ ਇਸ ਦੇ ਖਿਲਾਫ ਕਾਫੀ ਸ਼ਿਕਾਇਤਾਂ ਵੀ ਵਸੂਲ ਹੋ ਰਹੀਆਂ ਸਨ। ਸੋ ਜੋ ਇਸ ਦੀ ਅਗਲੇਰੀ ਪੁੱਛਗਿੱਛ ਕੀਤੀ ਹੈ, ਇਸ ਨੇ ਪੁੱਛਗਿੱਛ ਦੇ ਵਿੱਚ ਮੰਨਿਆ ਵਾ ਕਿ ਉਸਨੇ ਜੋ ਇਹ 79 ATM cards ਨੇ ਵੱਖ-ਵੱਖ ਦਿੱਲੀ ਚੋਰ ਬਾਜ਼ਾਰ ਚੋਂ ਲੈ ਕੇ ਆਇਆ, ਜਿਸ ਤੋਂ ਬਾਅਦ ਇਹ ਕਾਰਡ ਬਦਲ ਕੇ ਅਗਲੇ ਦਾ ਅਸਲੀ ਕਾਰਡ ਲੈ ਕੇ ਉਸਦੇ ਪੈਸੇ ਕਢਵਾ ਲੈਂਦਾ ਵਾ। ਇਸਨੇ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਕਈ ਜ਼ਿਲ੍ਹਿਆਂ ਦੇ ਵਿੱਚ, ਕਈ ਸ਼ਹਿਰਾਂ ਦੇ ਵਿੱਚ ਵਾਰਦਾਤਾਂ ਮੰਨੀਆਂ ਨੇ। ਸੋ ਅਸੀਂ ਉਹ ਡਿਟੇਲ ਗੈਦਰ ਕਰ ਰਹੇ ਹਾਂ, ਉਹਨਾਂ ਜੋ ਮਾਲਕ ਨੇ ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਇਸ ਵੀਡੀਓ ਦੇ ਜ਼ਰੀਏ ਵੀ ਸਾਰੇ ਲੋਕਾਂ ਨੂੰ ਇਹ ਕਹੂੰਗਾ ਕਿ ਅਗਰ ਕਿਸੇ ਵੀ ਬੰਦੇ ਦੇ ਨਾਲ ਅਗਰ ATM ਬਦਲ ਕੇ ਉਸ ਨਾਲ ਠੱਗੀ ਹੋਈ ਹੈ ਤਾਂ ਤੁਰੰਤ ਲੁਧਿਆਣਾ ਦਿਹਾਤੀ ਦੇ ਜਾਂ SHO ਦਾਖਾ ਜਾਂ ਮੇਰੇ ਨਾਲ DSP ਦਾਖਾ ਨਾਲ ਸੰਪਰਕ ਕਰਨ, ਤਾਂ ਕਿ ਅਸੀਂ ਉਹਨਾਂ ਲੋਕਾਂ ਨੂੰ ਇਸ ਮੁਕੱਦਮੇ ਵਿੱਚ ਮੁਦਈ ਵੀ ਬਣਾ ਸਕੀਏ ਤੇ ਜੋ ਉਹਨਾਂ ਦੇ ਪੈਸੇ ਠੱਗੇ ਗਏ ਨੇ ਉਹ ਬੈਂਕ ਤੋਂ ਜਾਂ ਫਿਰ ਸਟੋਰ ਤੋਂ ਜੋ ਅਸੀਂ ਰਿਕਵਰੀ ਕਰਾਂਗੇ ਉਹਨਾਂ ਨੂੰ ਵਾਪਸ ਦਵਾ ਸਕੀਏ। ਸੋ ਅਸੀਂ ਕ੍ਰਾਈਮ ਦੇ ਅਗੇਂਸਟ ਹਾਂ। ਜੇ ਸਾਨੂੰ ਕੋਈ ਵੀ ਹੋਰ ਵੀ ਇਸ ਤਰੀਕੇ ਦੀ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੇ ਕੋਲ ਇਸ ਬੰਦੇ ਦਾ 3 ਦਿਨ ਦੇ ਰਿਮਾਂਡ ਤੇ ਹੈ। ਸੋ ਰਿਮਾਂਡ ਦੌਰਾਨ ਇਹ ਤੋਂ ਹੋਰ ਵੀ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਜਾਊਗੀ ਤੇ ਹੋਰ ਵੀ ਇਸ ਤੋਂ ਕਾਫੀ ਰਿਕਵਰੀ, ਵਾਰਦਾਤਾਂ ਟਰੇਸ ਹੋਣ ਦੀ ਸਾਨੂੰ ਉਮੀਦ ਹੈ।